ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਯੋਗਿਤਾ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੰਦੀ ਹਾਂ ਤੇ ਉਹਨਾਂ ਦੇ ਵਿਚਾਰ ਦੇ ਨਾਲ ਹੀ ਮੈਂ ਅੱਜ ਦੀ ਆਪਣੀ ਇਹ ਵੀਡੀਓ ਦੀ ਸ਼ੁਰੂਆਤ ਕਰਦੀ ਹਾਂ। ਉਹਨਾਂ ਨੇ ਆਖਿਆ ਸੀ ਕਿ ਅਸੀਂ ਆਪਣਾ ਭਵਿੱਖ ਆਪਣੇ ਜਨਮ ਦੇ ਨਾਲ ਨਹੀਂ, ਆਪਣੇ ਕਰਮਾਂ ਦੇ ਨਾਲ ਸਿਰਜ ਸਕਦੇ ਹਾਂ, ਜਿਸ ਦੀ ਜਿੰਦੀ ਜਾਗਦੀ ਮਿਸਾਲ ਹੈ ਉਹਨਾਂ ਦੇ ਖੁਦ ਦਾ ਜੀਵਨ, ਜੋ ਕਿ ਬਹੁਤ ਸੰਘਰਸ਼ਮਈ ਰਿਹਾ। ਕਿਸ ਨੂੰ ਪਤਾ ਸੀ ਉਹ ਬਾਲਕ ਜਿਸ ਨੂੰ ਕਲਾਸ ਵਿੱਚ ਬਹਿਣ ਦੀ ਮਨਾਹੀ ਸੀ, ਜਿਸ ਨਾਲ ਇੰਨੀ ਤਸ਼ੱਦਦ ਹੋਈ, ਇੰਨਾ ਵਿਤਕਰਾ ਹੋਇਆ ਕਿ ਉਹ ਵੱਡੇ ਹੋ ਕੇ 9 ਭਾਸ਼ਾਵਾਂ ਦੇ ਗਿਆਤਾ ਬਣਨਗੇ, 32 ਡਿਗਰੀਆਂ ਹਾਸਲ ਕਰਨਗੇ, ਬਾਹਰੋਂ ਅਰਥ ਸ਼ਾਸਤਰ ਵਿੱਚ PhD ਦੀ ਡਿਗਰੀ ਹਾਸਲ ਕਰਨ ਵਾਲੇ ਪਹਿਲੇ ਭਾਰਤੀ ਬਣਨਗੇ। ਇੰਨਾ ਹੀ ਨਹੀਂ, ਅਸੀਂ ਸਭ ਦੇਖਦੇ ਹਾਂ ਕਿ ਸੰਵਿਧਾਨ ਦੇ ਸੰਕਲਪਾਂ ਦੀ ਸਹੁੰ ਖਾਧੀ ਜਾਂਦੀ ਹੈ ਤੇ ਉਸ ਭਾਰਤੀ ਸੰਵਿਧਾਨ ਦੇ ਨਿਰਮਾਤਾ ਵੀ ਬਣਨਗੇ। ਕਿਸ ਨੂੰ ਪਤਾ ਸੀ? ਇਹ ਉਹ ਗੱਲ ਹੋ ਗਈ ਕਿ "ਉਹ ਪਰਬਤ ਤੂੰ ਦੇਖ, ਉਹ ਪਰਬਤ ਤੂੰ ਦੇਖ, कल तक जिसकी लाचारी पर तू हंसता था, आज वो ही तेरे शिखर पर जाके बैठा है।" ਭੀਮ ਰਾਓ ਅੰਬੇਦਕਰ ਜੀ ਇੱਕ ਅਜਿਹੇ ਨਾਮ ਸਨ, ਇੱਕ ਅਜਿਹਾ ਜੀਵਨ ਸਨ, ਇੱਕ ਅਜਿਹੇ ਕਰਮਸ਼ੀਲ ਯੋਧਾ ਸਨ, ਜਿਨ੍ਹਾਂ ਦੀ ਕਰੁਣਾ ਨੇ ਮਾਨਵਤਾ ਵਿੱਚ, ਜਿਨ੍ਹਾਂ ਦੇ ਦ੍ਰਿੜ ਸੰਕਲਪਾਂ ਨੇ ਉਸ ਸਮੇਂ ਦੇ ਇਤਿਹਾਸ ਦੇ ਵਿੱਚ, ਜਿਨ੍ਹਾਂ ਦੇ ਵਿਚਾਰਾਂ ਨੇ ਅਸਲੀਅਤ ਵਿੱਚ ਜਿਹੜਾ ਸਮਾਂ ਬਦਲਿਆ ਸੀ। ਤੁਸੀਂ ਸਭ ਨੇ ਬੜੇ ਬਾਦਸ਼ਾਹ ਦੇਖੇ ਹੋਣਗੇ ਜਿਹੜੇ ਇਨਸਾਨਾਂ ਨੂੰ ਗੁਲਾਮ ਬਣਾ ਕੇ ਬਣੇ ਨੇ ਬਾਦਸ਼ਾਹ, ਪਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਅਜਿਹੇ ਬਾਦਸ਼ਾਹ ਸਨ ਜਿਨ੍ਹਾਂ ਨੇ ਗੁਲਾਮਾਂ ਤੋਂ ਇਨਸਾਨ ਬਣਾਏ। ਮੈਂ ਇੱਕ ਇਸਤਰੀ, ਇੱਕ ਮਹਿਲਾ ਹੋਣ ਦੇ ਨਾਤੇ ਮੇਰੇ ਮਨ ਵਿੱਚ ਉਹਨਾਂ ਪ੍ਰਤੀ ਸਤਿਕਾਰ ਪੈਦਾ ਉਦੋਂ ਜ਼ਿਆਦਾ ਹੁੰਦਾ ਹੈ ਜਦੋਂ ਮੈਂ ਪਿੱਛੇ ਝਾਤ ਮਾਰਦੀ ਹਾਂ ਕਿ ਉਸ ਸਮਾਜ ਵਿੱਚ ਜਿੱਥੇ ਇਸਤਰੀਆਂ ਦੇ ਅਧਿਕਾਰਾਂ ਦਾ ਘਾਣ ਕੀਤਾ ਜਾਂਦਾ, ਸ਼ਰੇਆਮ ਘਾਣ ਕੀਤਾ ਜਾਂਦਾ ਸੀ, ਉਹਨਾਂ ਨੇ ਇਸਤਰੀ ਸਿੱਖਿਆ ਦੀ ਗੱਲ ਚੁੱਕੀ, ਉਹਨਾਂ ਨੇ ਆਵਾਜ਼ ਉਠਾਈ ਲਿੰਗ ਸਮਾਨਤਾ ਦੀ, ਉਹਨਾਂ ਨੇ ਆਵਾਜ਼ ਉਠਾਈ ਇਸਤਰੀ ਦੇ ਅਧਿਕਾਰਾਂ ਦੀ। ਉਹਨਾਂ ਦਾ ਮੰਨਣਾ ਸੀ ਕਿ ਕਿਸੇ ਵੀ ਸਮੁਦਾਇ ਦੀ ਤਰੱਕੀ ਜੇਕਰ ਆਪਾਂ ਦੇਖਣੀ ਹੋਏ ਤੇ ਉਸ ਸਮੁਦਾਇ, ਉਸ ਸਮਾਜ ਵਿੱਚ ਰਹਿੰਦੀ ਇਸਤਰੀ ਦੀ ਡਿਗਰੀ ਤੋਂ ਅਸੀਂ ਪਤਾ ਲਗਾ ਸਕਦੇ ਹਾਂ ਕਿ ਉਹ ਸਮਾਜ ਕਿੰਨੀ ਤਰੱਕੀ ਤੇ ਹੈ। ਉਹਨਾਂ ਨੇ ਸਿੱਖਿਆ ਨੂੰ ਆਪਣਾ ਹਥਿਆਰ ਬਣਾਇਆ ਤੇ ਉਹਨਾਂ ਨੇ ਆਖਿਆ ਕਿ ਸਿੱਖਿਆ ਇੱਕ ਅਜਿਹੀ ਸ਼ੇਰਨੀ ਦਾ ਦੁੱਧ ਹੈ, ਜੋ ਵੀ ਇਸ ਨੂੰ ਪੀਏਗਾ ਉਹ ਦਹਾੜੇਗਾ। ਬਾਬਾ ਸਾਹਿਬ ਅੰਬੇਦਕਰ ਜੀ ਨੂੰ ਇੱਕ ਖਾਸ ਸਮੁਦਾਇ, ਖਾਸ ਵਿਸ਼ੇ ਦੇ ਨਾਲ ਜੋੜਨਾ, ਮੇਰਾ ਮੰਨਣਾ ਹੈ ਕਿ ਉਹਨਾਂ ਦੇ ਯੋਗਦਾਨ ਨੂੰ ਸੀਮਿਤ ਕਰਨਾ ਹੋਵੇਗਾ। ਬਾਬਾ ਸਾਹਿਬ ਅੰਬੇਦਕਰ ਹਰ ਉਸ ਇਨਸਾਨ ਦੇ ਲਈ ਪ੍ਰੇਰਨਾਦਾਇਕ ਸਰੋਤ ਨੇ ਜੋ ਮਾਨਵਤਾ ਨੂੰ ਪਹਿਲ ਦਿੰਦਾ ਹੈ, ਜੋ ਕਮਜ਼ੋਰਾਂ ਦੀ ਮਦਦ ਕਰਦਾ ਹੈ, ਜੋ ਕਿਸੇ ਨਾਲ ਧੱਕਾ ਨਹੀਂ ਕਰਦਾ, ਕਿਸੇ ਨਾਲ ਘਾਣ ਨਹੀਂ ਕਰਦਾ। ਅੰਤ ਵਿੱਚ ਮੈਂ ਸਭ ਨੂੰ ਇੱਕ ਵਾਰ ਫਿਰ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਯੰਤੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੀ ਹਾਂ। ਆਓ ਅਸੀਂ ਉਹਨਾਂ ਦੇ ਯੋਗਦਾਨ ਨੂੰ ਯਾਦ ਰੱਖੀਏ ਤੇ ਰਲ ਮਿਲ ਕੇ ਇੱਕ ਵਧੀਆ ਸਮਾਜ ਦੀ ਸਿਰਜਣਾ ਕਰੀਏ। ਧੰਨਵਾਦ।